ਬਾਈ ਜੀ, ਜਮਾ ਰੂਹ ਖੁਸ਼ ਹੁੰਦੀ ਆ ਬਾਈ ਜੀ ਕੱਪੜਾ ਦੇਖ ਕੇ। ਕੱਪੜਾ ਮਲਾਈ ਵਰਗਾ ਪੋਲਾ, ਜਮਾ ਸਿੰਥੈਟਿਕ ਕੋਈ ਨਹੀਂ, ਜਦੋਂ ਮਰਜ਼ੀ ਪਾਓ ਬਾਈ ਜੀ, ਫੁੱਲ ਜ਼ਿੰਮੇਵਾਰੀ ਹੈ ਕੱਪੜੇ ਦੀ, ਜਾਂ ਬੋਰਾ ਜੇ ਜਾਂ ਕਿਸੇ ਕਿਸਮ ਤੋਂ ਕੋਈ ਬਾਈ ਜੀ ਲਾਂਭਾ। ਇਹ ਪੰਜ ਮੀਟਰ ਕੱਪੜਾ ਆਲ ਓਵਰ ਬਗੈਰ ਦੁਪੱਟੇ ਤੋਂ ਜੀ ਕੁੱਲ ਦੋ ਸੌ ਰੁਪਿਆ, ਫੁੱਲ ਜ਼ਿੰਮੇਵਾਰੀ ਕੱਪੜੇ ਦੀ ਬਾਈ ਜੀ, ਪੋਲਾ ਰੂੰ ਵਰਗਾ ਕੱਪੜਾ ਪਿਆ ਹੈ ਜੀ। ਆਪਾਂ ਸਪੈਸ਼ਲ ਤੁਹਾਡੇ ਵਾਸਤੇ ਕਾਟਨ ਦੀ ਲੈ ਕੇ ਆਏ ਹਾਂ ਬਾਈ ਜੀ ਪੈਰਿਸ ਬੂਟੀ। ਬਾਈ ਜੀ, ਸਾਰੇ ਬੰਦੇ ਜਾਣਦੇ ਵੀ ਪੈਰਿਸ ਬੂਟੀ ਕੀ ਚੀਜ਼ ਹੈ ਜੀ। ਏਕੇ ਟੈਕਸ ਦਾ ਮਾਲ ਹੈ ਜੀ ਪੈਰਿਸ ਬੂਟੀ, ਜਿਹਦੇ ਵਿੱਚ ਆਪਣੇ ਕੋਲ ਘੱਟੋ ਘੱਟ ਹੀ ਚਾਲੀ ਤੋਂ ਪੰਜਾਹ ਆਪਣੇ ਕੋਲ ਡਿਜ਼ਾਈਨ ਹੈ ਜੀ। ਇਹਦਾ ਬਾਈ ਜੀ ਓਮ ਦਾ ਮਾਲ ਹੈ, ਇੱਕ ਨੰਬਰ ਕੁਆਲਿਟੀ ਦਾ ਕੱਪੜਾ ਜੀ, ਨਾਲ ਦੁਪੱਟਾ ਕਾਟਨ ਦਾ ਪਿਓਰ ਮਾਲ, ਕੁੱਲ ਢਾਈ ਸੌ ਰੁਪਿਆ ਰੇਟ ਹੈ ਜੀ ਇਹਦਾ। ਫੁੱਲ ਜ਼ਿੰਮੇਵਾਰੀ ਆ ਰੇਟ ਬੰਨਿਓ ਬਾਈ ਜੀ, ਇੱਕ ਨੰਬਰ ਦੀ ਕੁਆਲਿਟੀ ਹੈ, ਇੱਕ ਨੰਬਰ ਦਾ ਆਪਾਂ ਰੇਟ ਦੇ। ਸਾਰੇ ਮੇਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਅਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, Manjinder cloth house, ਪਿੰਡ maiser khana, ਜ਼ਿਲ੍ਹਾ ਬਠਿੰਡਾ ਜੀ ਆਪਣਾ। ਤੇ ਇਹ ਜਿਹੜਾ Manjinder cloth house maiser khana ਪਿੰਡ ਹੈ ਜੀ, ਇਹ ਮੌੜ ਮੰਡੀ ਦੇ ਕੋਲੇ ਪਿੰਡ ਰਹੇਗਾ ਜੀ maiser khana, ਜਿੱਥੇ ਆਪਣਾ ਇਹ Manjinder cloth house ਦਾ ਬਾਈ ਜੀ ਸ਼ੋਰੂਮ ਹੈ। ਤੇ ਬਾਈ ਜੀ, ਆਪਾਂ ਤੁਹਾਡੇ ਵਾਸਤੇ ਇੱਕ ਹੋਰ ਵੀਡੀਓ ਲੈ ਕੇ ਆਏ ਹਾਂ ਕਾਟਨ ਦੀ, ਪਿਓਰ ਕਾਟਨ ਬਾਈ ਜੀ, ਜਿਹੜਾ ਕਿ ਗਰਮੀਆਂ ਵਾਸਤੇ ਅਹ, ਚੱਲ ਪਿਆ ਜੀ, ਸੀਜ਼ਨ ਹੁਣ ਆਪਣਾ ਸ਼ੁਰੂ ਹੋ ਗਿਆ, ਕਾਟਨ ਦੀ ਮੰਗ ਕਰ ਰਹੇ ਆ ਜੀ। ਆਪਾਂ ਸਪੈਸ਼ਲ ਤੁਹਾਡੇ ਵਾਸਤੇ ਕਾਟਨ ਦੀ ਲੈ ਕੇ ਆਏ ਹਾਂ ਬਾਈ ਜੀ ਪੈਰਿਸ ਬੂਟੀ। ਬਾਈ ਜੀ, ਸਾਰੇ ਬੰਦੇ ਜਾਣਦੇ ਵੀ ਪੈਰਿਸ ਬੂਟੀ ਕੀ ਚੀਜ਼ ਹੈ ਜੀ। ਏਕੇ ਟੈਕਸ ਦਾ ਮਾਲ ਹੈ ਜੀ ਪੈਰਿਸ ਬੂਟੀ, ਜਿਹਦੇ ਵਿੱਚ ਆਪਣੇ ਕੋਲ ਘੱਟੋ ਘੱਟ ਹੀ ਚਾਲੀ ਤੋਂ ਪੰਜਾਹ ਆਪਣੇ ਕੋਲ ਡਿਜ਼ਾਈਨ ਹੈ ਜੀ, ਅਲੱਗ-ਅਲੱਗ ਰੰਗ ਤੇ ਅਲੱਗ-ਅਲੱਗ ਡਿਜ਼ਾਈਨ। ਬਹੁਤ ਹੀ ਵਧੀਆ ਕੁਆਲਿਟੀ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਜੀ। ਸ਼ੁਰੂ ਤੋਂ ਲੈ ਕੇ ਐਂਡ ਤੱਕ ਬਾਈ ਜੀ ਜ਼ਰੂਰ ਦੇਖਿਆ ਕਰੋ ਵੀਡੀਓ, ਤਾਂ ਕਿ ਤੁਹਾਨੂੰ ਕੁਆਲਿਟੀ ਦਾ ਅਤੇ ਰੇਟ ਦਾ ਪਤਾ ਲੱਗ ਸਕੇ ਬਾਈ ਜੀ। ਤੇ ਇੱਕ ਬਾਈ ਜੀ ਬੇਨਤੀ ਹੈ, ਇਹਨੂੰ ਸ਼ੇਅਰ ਅਤੇ ਸਬਸਕ੍ਰਾਈਬ ਬਾਈ ਜੀ ਜ਼ਰੂਰ ਕਰਿਆ ਕਰੋ, ਤਾਂ ਕਿ ਸਾਨੂੰ ਵੀ ਬਾਈ ਜੀ ਗਾਹਾਂ ਦੀ ਗਾਹਾਂ ਪਤਾ ਲੱਗ ਜੇ, ਹੌਸਲਾ ਮਿਲ ਜੇ ਮਿਲ ਜੇ ਵੀ ਹਾਂ ਬਾਈ ਜੀ ਸਾਨੂੰ ਐਵੇਂ ਪਿਆਰ ਕਰਦੇ ਆ ਲੋਕ। ਤੇ ਬਾਈ ਜੀ ਤੁਹਾਨੂੰ ਵਧੀਆ ਅਹ, ਦਿਖਾਵਾਂਗੇ, ਸਕਿੱਪ ਨਹੀਂ ਕਰਨੀ ਬਾਈ ਜੀ। ਆਪਾਂ ਵੀਡੀਓ ਸ਼ੁਰੂ ਕਰਦੇ ਆਂ। ਇੱਕ ਨੰਬਰ ਕੁਆਲਿਟੀ ਦਾ ਕੱਪੜਾ ਹੈ ਬਾਈ ਜੀ, ਏਕੇ ਟੈਕਸ ਦਾ ਮਾਲ ਹੈ ਤੇ ਇੱਕ ਓਮ ਦਾ ਮਾਲ ਹੈ। ਅ, ਰੇਟ ਦੇ ਵੀ ਬਹੁਤ ਵਧੀਆ ਵੱਡੇ ਧਮਾਕੇ ਕਰਾਂਗੇ ਦੁਕਾਨਦਾਰੀਆਂ ਵਾਸਤੇ ਤਾਂ ਬਾਈ ਜੀ, ਬਹੁਤ ਹੀ ਜ਼ਿਆਦਾ ਵੱਡੇ ਧਮਾਕੇ ਕਰਾਂਗੇ। ਸ਼ੁਰੂ ਤੋਂ ਲੈ ਕੇ ਐਂਡ ਤੱਕ ਬਾਈ ਜੀ ਵੀਡੀਓ ਦੇਖੋ, ਨਾਲੇ ਰੇਟ ਵੀ ਦੱਸਾਂਗੇ ਤੇ ਨਾਲੇ ਕੁਆਲਿਟੀ ਵੀ ਦਿਖਾਵਾਂਗੇ। ਆਹ ਬਾਈ ਜੀ ਆਪਣੇ ਕੋਲ ਓਮ ਦਾ ਮਾਲ ਹੈ। ਪਹਿਲਾਂ ਓਮ ਦਾ ਮਾਲ ਦਿਖਾਉਂਦੇ ਆ ਬਾਈ ਜੀ ਆਪਾਂ ਤੁਹਾਨੂੰ, ਦੁਪੱਟੇ ਵਾਲਾ ਵਧੀਆ ਆਲ ਓਵਰ ਕੱਪੜਾ ਹੈ ਜੀ। ਆਹ ਦੇਖੋ ਜੀ, ਪੰਜ ਮੀਟਰ ਕੱਪੜਾ ਦੇਵਾਂਗੇ ਆਲ ਓਵਰ, ਓਮ ਦੀ ਵੈਰਾਈਟੀ ਹੈ ਜੀ, ਜਿਹਦੇ ਵਿੱਚ ਨਾਲ ਵਧੀਆ ਪਿਓਰ ਕਾਟਨ ਦਾ ਦੁਪੱਟਾ ਹੋਊ, ਫੁੱਲ ਸਾਈਜ਼, ਵਧੀਆ ਖੁੱਲਾ ਡੁੱਲਾ ਦੁਪੱਟਾ ਹੈ ਜੀ, ਨਾਲ ਵਧੀਆ ਲੈਸਾਂ ਵਗੈਰਾ ਲੱਗੀ ਹੋਈ ਹੈ ਜੀ। ਦੇਖੋ ਕੁਆਲਿਟੀ ਦੁਪੱਟਾ ਬਾਈ ਜੀ, ਪੂਰਾ ਵਧੀਆ ਖੁੱਲਾ ਡੁੱਲਾ ਦੁਪੱਟਾ ਜੀ, ਚੈੱਕ ਕਰੋ। ਓਮ ਦਾ ਮਾਲ ਹੈ ਜੀ, ਕੋਈ ਦੇਸੀ ਮਾਲ ਨਹੀਂ ਹੈਗਾ ਇਹ। ਆਹ ਲਓ ਚੈੱਕ ਕਰੋ ਜੀ, ਪੰਜ ਮੀਟਰ ਕੱਪੜਾ ਜੀ ਆਲ ਓਵਰ ਵਧੀਆ। ਇਹਦੇ ਵਿੱਚ ਆਪਾਂ ਨੂੰ ਤੁਹਾਨੂੰ ਦਸ ਤੋਂ ਪੰਦਰਾਂ ਆਪਾਂ ਡਿਜ਼ਾਈਨ ਦੇ ਦਿਆਂਗੇ ਜੀ, ਜਿਹਦੇ ਵਿੱਚ ਨਾਲ ਦੁਪੱਟਾ ਉਵੇਂ ਜਿੱਕੂ ਓਮ ਦਾ ਮਾਲ ਹੈ ਜੀ। ਆ ਦੇਖੋ, ਖੋਲੋ ਚੈੱਕ ਕੁਆਲਿਟੀ ਬਾਈ ਜੀ। ਇਹਦੇ ਜਿਹੜਾ ਕੱਪੜਾ ਨਾ ਬਾਈ ਜੀ ਫੁੱਲ ਵਧੀਆ ਜ਼ਿੰਮੇਵਾਰੀ ਵਾਲੀ ਅਹ, ਕੱਪੜਾ ਆਪਣੇ, ਉਹ ਨਹੀਂ ਹੈਗਾ ਵੀ ਰੱਦੜ ਜਿਹਾ ਮਾਲ ਹੁੰਦਾ ਜਾਂ ਕਿ ਜਾਂ ਇਹ ਇਹ ਸੈਂਕ ਹੋ ਜਾਊਗਾ ਜਾਂ ਬਾਈ ਇਹ। ਦੁਪੱਟਾ ਦੇਖੋ ਬਾਈ ਜੀ, ਪੋਲਾ ਰੂੰ ਵਰਗਾ ਦੁਪੱਟਾ ਜੀ, ਪਿਓਰ ਕਾਟਨ ਦਾ ਦੁਪੱਟਾ, ਕੋਈ ਉਹ ਨਹੀਂ ਹੈਗਾ ਸਿੰਥੈਟਿਕ ਮਾਲ ਨਹੀਂ ਹੈਗਾ ਜੀ, ਪਿਓਰ ਕਾਟਨ ਦਾ ਦੁਪੱਟਾ ਹੈ। ਨਾਲ ਬਾਈ ਜੀ ਲੈਸ ਲੂਸ ਲਾ ਕੇ ਵਧੀਆ ਕੰਮ ਕੀਤਾ ਹੋਇਆ। ਆ ਦੇਖੋ, ਲੈਸ ਵਗੈਰਾ ਲੱਗੀ ਹੈ ਜੀ ਦੁਪੱਟੇ ਤੇ, ਬਹੁਤ ਸੋਹਣਾ ਕੰਮ ਕੀਤਾ ਹੈ। ਤੇ ਨਾਲੇ ਆਲ ਓਵਰ ਕੱਪੜਾ ਹੈ ਜੀ। ਆ ਦੇਖੋ, ਇਹ ਆ ਚੈੱਕ ਕਰੋ, ਆਲ ਓਵਰ ਕੱਪੜਾ ਹੈ, ਵਧੀਆ ਓਮ ਦਾ ਮਾਲ ਹੈ ਜੀ। ਪੂਰਾ ਪੋਲਾ ਰੂੰ ਵਰਗਾ ਕੱਪੜਾ ਪਿਆ ਜੀ, ਕੋਈ ਉਹ ਨਹੀਂ ਹੈਗਾ ਸਿੰਥੈਟਿਕ ਮਾਲ ਨਹੀਂ ਹੈਗਾ, ਪੂਰਾ ਵਧੀਆ ਕੁਆਲਿਟੀ ਦਾ ਕੱਪੜਾ ਹੈ ਜੀ। ਇਹ ਨਹੀਂ ਹੈਗਾ ਵੀ ਕੱਪੜਾ ਖਰਾਬ ਹੋਊ ਜਾਂ ਇਹ ਹੋਊਗਾ। ਆ ਦੇਖੋ ਜੀ, ਉਵੇਂ ਇੱਕੋ ਪੰਜ ਮੀਟਰ ਕੱਪੜਾ ਜੀ, ਆਲ ਓਵਰ, ਨਾਲ ਦੁਪੱਟਾ। ਇਹਦੇ ਵਿੱਚ ਡਿਜ਼ਾਈਨ ਤੁਹਾਨੂੰ ਦਸ ਪੰਦਰਾਂ ਆਪਾਂ ਡਿਜ਼ਾਈਨ ਦੇ ਦਾਂਗੇ ਅਲੱਗ-ਅਲੱਗ ਬਾਈ ਜੀ। ਇਹ ਇੱਕ ਡਿਜ਼ਾਈਨ ਬਾਈ ਜੀ, ਫਿਰ ਆਹ ਦੇਖੋ, ਇਹ ਆਹ ਦੇਖੋ, ਚੈੱਕ ਕਰੋ ਕਿੰਨਾ ਸੋਹਣਾ ਡਿਜ਼ਾਈਨ ਹੈ ਬਾਈ ਜੀ। ਕੁਆਲਿਟੀ ਇੱਕ ਨੰਬਰ, ਡਿਜ਼ਾਈਨ ਜਮਾ ਬੰਬ ਬਾਈ ਜੀ, ਇੱਕ ਨੰਬਰ ਕੁਆਲਿਟੀ ਡਿਜ਼ਾਈਨਾਂ ਬਣੀ ਹੋਈ ਬਾਈ ਜੀ। ਦੇਖੋ ਕਿੰਨਾ ਗੂੜਾ ਡਿਜ਼ਾਈਨ ਦਿੱਤਾ ਜੀ, ਇਹ ਕਰੋ ਚੈੱਕ ਜੀ। ਕਿੰਨਾ ਖੁੱਲਾ ਡੁੱਲਾ ਦੁਪੱਟਾ ਬਾਈ ਜੀ, ਚੈੱਕ ਕਰੋ ਬਾਈ ਜੀ। ਜਮਾ ਰੂਹ ਖੁਸ਼ ਹੁੰਦੀ ਹੈ ਬਾਈ ਜੀ ਕੱਪੜਾ ਦੇਖ ਕੇ। ਕੱਪੜਾ ਮਲਿਆਈ ਵਰਗਾ ਪੋਲਾ ਜਮਾ, ਸਿੰਥੈਟਿਕ ਕੋਈ ਨਹੀਂ, ਜਦੋਂ ਮਰਜ਼ੀ ਪਾਓ ਬਾਈ ਜੀ, ਫੁੱਲ ਜ਼ਿੰਮੇਵਾਰੀ ਹੈ ਕੱਪੜੇ ਦੀ, ਜਾਂ ਬੋਰਾ ਜੇ ਜਾਂ ਕਿਸੇ ਕਿਸਮ ਤੋਂ ਕੋਈ ਬਾਈ ਜੀ ਲਾਂਭਾ ਹੋਵੇ। ਬਾਈ ਜੀ ਰੇਟ ਇਹਦਾ ਕੁੱਲ ਢਾਈ ਸੌ ਰੁਪਿਆ ਰੇਟ ਹੈ ਸੂਟ ਦਾ। ਪੰਜ ਸੂਟਾਂ ਤੇ ਢਾਈ ਸੌ ਰੁਪਿਆ ਰੇਟ ਹੈ। ਜਿਹੜਾ ਬੰਦਾ ਇਕੱਠੇ ਪੰਜ ਸੂਟ ਲਊਗਾ ਜੀ, ਉਹਦੇ ਵਾਸਤੇ ਢਾਈ ਸੌ ਰੁਪਿਆ ਰੇਟ ਹੈ। ਅਗਰ ਜੇ ਕੋਈ ਇੱਕ ਦੋ ਸੂਟ ਇਕੱਲਾ ਸੂਟ ਲਊਗਾ ਬਾਈ ਜੀ, ਉਹਦੇ ਵਾਸਤੇ ਢਾਈ ਸੌ ਨਹੀਂ ਲੱਗਣਾ, ਉਹਦੇ ਵਾਸਤੇ ਤਿੰਨ ਸੌ ਰੁਪਿਆ ਰੇਟ ਹੈ। ਅਗਰ ਜੇ ਕੋਈ ਦੁਕਾਨਦਾਰ ਪੰਜ ਸੂਟ ਜਾਂ ਪੰਜ ਸੂਟਾਂ ਤੋਂ ਵੱਧ ਚੱਕਦਾ ਹੈ, ਉਹਨੂੰ ਕੁੱਲ ਢਾਈ ਸੌ ਰੁਪਿਆ ਰੇਟ ਹੈ ਬਾਈ ਜੀ। ਓਮ ਦਾ ਮਾਲ ਹੈ, ਫੁੱਲ ਜ਼ਿੰਮੇਵਾਰੀ ਹੈ। ਐਵੇਂ ਜੀ ਬਾਈ ਜੀ ਓਮ ਦਾ ਮਾਲ ਹੈ ਬਗੈਰ ਦੁਪੱਟੇ ਤੋਂ, ਇਹ ਦੁਪੱਟੇ ਤੋਂ ਬਿਨਾਂ ਹੈ ਬਾਈ ਜੀ। ਇਹ ਕਰੋ ਚੈੱਕ ਬਾਈ ਜੀ, ਇਹ ਪੰਜ ਮੀਟਰ ਕੱਪੜਾ ਆਲ ਓਵਰ ਕੱਪੜਾ ਹੈ। ਆਹ ਚੈੱਕ ਕਰ ਲਓ, ਵਧੀਆ ਮੋਹਰ ਲੱਗੀ ਹੋਈ ਹੈ ਜੀ। ਜਿਹੜੇ ਕੱਪੜੇ ਦੀ ਆਪਾਂ ਗੱਲ ਕਰਦੇ ਹਾਂ, ਕੱਪੜਾ ਬਹੁਤ ਵਧੀਆ ਕੱਪੜਾ ਜੀ। ਮਾਲ ਦੇਖੋ, ਇੱਕ ਨੰਬਰ ਮਾਲ ਹੈ ਜੀ, ਕੋਈ ਉਹ ਚੀਜ਼ ਨਹੀਂ ਹੈ ਵੀ ਖਰਾਬ ਹੋ ਜਾਊਗਾ। ਵਧੀਆ ਕੱਪੜੇ ਦਾ ਮਾਲ ਹੈ ਜੀ, ਇੱਕ ਨੰਬਰ ਕੁਆਲਿਟੀ ਦਾ, ਆਲ ਓਵਰ ਕੱਪੜਾ ਜੀ, ਪੰਜ ਮੀਟਰ ਬਿਨਾ ਬਗੈਰ ਦੁਪੱਟੇ ਤੋਂ ਹੈ ਜੀ ਇਹ। ਇਹਦੇ ਵਿੱਚ ਆਪਣੇ ਕੋਲ ਡਿਜ਼ਾਈਨ ਬਹੁਤ ਪਿਆ ਜੀ। ਆ ਦੇਖੋ, ਡਿਜ਼ਾਈਨ ਵੀ ਬਾਈ ਸੋਹਣੇ ਲੱਗਦੇ ਆ, ਐ ਲੱਗਦੇ ਆ ਬਾਈ ਜੀ ਪੰਜ ਪੰਜ ਸੌ ਰੁਪਏ ਸੂਟ ਦੀ ਮਾਤ ਪਾਉਂਦੇ ਆ ਬਾਈ ਜੀ। ਡਿਜ਼ਾਈਨ ਕਰੋ ਚੈੱਕ, ਜ਼ੂਮ ਕਰਕੇ ਦਿਖਾ ਦੂੰਗਾ। ਡਿਜ਼ਾਈਨ ਜਿਹੜੇ ਇਹਦੇ ਨੇ ਜੀ, ਪੰਜ ਪੰਜ ਸੌ ਰੁਪਏ ਸੂਟ ਦੀ ਸੂਟ ਨੂੰ ਮਾਤ ਪਾਉਂਦੇ ਆ ਬਾਈ ਜੀ, ਜ਼ਿੰਮੇਵਾਰੀ ਹੈ, ਚੈੱਕ ਕਰ ਲਓ। ਆਡੀ ਦੀ ਵੀ ਢੂਹੀ ਭੰਨਦੇ ਆ ਬਾਈ ਜੀ, ਏਕੇ ਟੈਕਸ ਆਡੀ ਦੀ ਵੀ ਢੂਹੀ ਭੰਨਦਾ ਹੈ। ਇਹ ਓਮ ਦਾ ਮਾਲ ਹੈ ਜੀ, ਓਮ ਦਾ ਮਾਲ ਇੱਕ ਨੰਬਰ ਤੇ ਸਟੈਂਡਰਡ ਦਾ ਮਾਲ ਹੈ ਜੀ, ਇੱਕ ਨੰਬਰ ਕੁਆਲਿਟੀ ਦਾ ਕੱਪੜਾ ਹੈ ਜੀ ਓਮ ਦਾ। ਇਹ ਕਰੋ ਚੈੱਕ, ਡਿਜ਼ਾਈਨ ਦੇਖੋ ਕਿੰਨੇ ਸੋਹਣੇ ਆ ਜੀ, ਦਿਲ ਨੂੰ ਖਿੱਚ ਕੇ ਲਿਜਾਂਦਾ ਜੀ। ਡਿਜ਼ਾਈਨ ਦੇਖੋ ਕਿੰਨੇ ਸੋਹਣੇ ਡਿਜ਼ਾਈਨ, ਇੱਕ ਨੰਬਰ ਕੁਆਲਿਟੀ ਦਾ ਕੱਪੜਾ, ਪੋਲਾ ਰੂੰ ਵਰਗਾ ਕੱਪੜਾ ਪਿਆ ਜੀ ਦਾ। ਚੈੱਕ ਕਰ ਲਓ ਬਾਈ ਜੀ, ਕਿੰਨਾ ਵਧੀਆ ਕੱਪੜਾ। ਇੱਕ ਆਹ ਗਾ ਦਾਦੀ ਮਾਮਾ ਵਾਸਤੇ ਆਇਆ ਜੀ, ਜੇ ਦਾਦੀ ਮਾਮਾ ਨੇ ਪਾਉਣਾ ਹੈ। ਦੋ ਤਿੰਨ ਡਿਜ਼ਾਈਨ ਦਾਦੀ ਮਾਮਾ ਦੇ ਵਿੱਚ ਵੀ ਹੁੰਦੇ ਆ ਜੀ। ਦੇਖੋ ਕਿੰਨਾ ਵਧੀਆ ਡਿਜ਼ਾਈਨ ਹੈ, ਇਹ ਪੰਜ ਮੀਟਰ ਕੱਪੜਾ ਆਲ ਓਵਰ ਬਗੈਰ ਦੁਪੱਟੇ ਤੋਂ, ਜਿਹੜਾ ਇਹਦੇ ਪੰਜ ਸੂਟ ਲੈ ਲੂ ਬਾਈ ਜੀ, ਕੁੱਲ ਦੋ ਸੌ ਰੁਪਿਆ। ਫੁੱਲ ਜ਼ਿੰਮੇਵਾਰੀ ਕੱਪੜੇ ਦੀ ਬਾਈ ਜੀ, ਪੋਲਾ ਰੂੰ ਵਰਗਾ ਕੱਪੜਾ ਪਿਆ। ਪੰਜ ਸੂਟਾਂ ਤੋਂ ਜਿਹੜਾ ਉੱਪਰ ਲਊ ਬਾਈ ਜੀ, ਉਹਨੂੰ ਕੁੱਲ ਦੋ ਸੌ ਰੁਪਿਆ ਰੇਟ ਹੈ ਜੀ, ਇਕੱਲੇ ਦਾ ਰੇਟ ਨਹੀਂ, ਪੰਜ ਸੂਟਾਂ ਤੋਂ ਉੱਪਰ ਦਾ ਰੇਟ ਦੋ ਸੌ ਰੁਪਿਆ ਰੇਟ ਹੈ ਜੀ। ਫੁੱਲ ਜ਼ਿੰਮੇਵਾਰੀ ਹੈ ਬਾਈ ਜੀ, ਊਨ ਦਾ ਮਾਲ ਹੈ ਇਹ। ਆਜੋ ਬਾਈ ਜੀ, ਇੱਧਰ ਆਜੋ, ਆਪਾਂ ਪੈਰਿਸ ਬੂਟੀ ਤੇ ਆ ਗਏ ਹੁਣ। ਆਹ ਚੈੱਕ ਕਰ ਲਓ ਪੈਰਿਸ ਬੂਟੀ ਬਾਈ ਜੀ, ਨਵਾਂ ਮਾਲ ਆਇਆ ਹੁਣੇ, ਇੱਕ ਨੰਬਰ ਕੁਆਲਿਟੀ ਦਾ ਮਾਲ ਹੈ, ਤਾਜ਼ਾ ਮਾਲ ਹੈ ਜੀ। ਤੇ ਡਿਜ਼ਾਈਨਾਂ ਬਣਿਓ ਬਾਈ ਜੀ, ਜਮਾ ਆਪਾਂ ਰਿਕਾਰਡ ਤੋੜਤਾ, ਪੂਰੇ ਫੁੱਲ ਵਧੀਆ ਡਿਜ਼ਾਈਨ, ਜਮਾ ਚੁੱਕ ਚੁੱਕ ਕੇ ਡਿਜ਼ਾਈਨ ਲੈ ਕੇ ਆਏ ਜੀ। ਏਕੇ ਟੈਕਸ ਦਾ ਮਾਲ ਹੈ, ਪੈਰਿਸ ਬੂਟੀ। ਡਿਜ਼ਾਈਨ ਚੈੱਕ ਕਰੋ ਬਾਈ ਜੀ, ਸਮਾਰ ਕੇ ਚੈੱਕ ਕਰਿਆ ਕਰੋ, ਪੂਰਾ ਵਧੀਆ ਗੌਰ ਨਾਲ ਦੇਖਿਆ ਕਰੋ ਬਾਈ ਜੀ, ਸਕਿਪ ਨਾ ਕਰਿਆ ਕਰੋ ਤਾਂ ਕਿ ਤੁਹਾਨੂੰ ਸਾਰੀ ਚੀਜ਼ ਦਾ ਪਤਾ ਲੱਗ ਸਕੇ ਬਾਈ ਜੀ। ਪੂਰੀ ਵਧੀਆ ਕੁਆਲਿਟੀ ਹੈ ਕੱਪੜੇ ਦੀ, ਏਕੇ ਟੈਕਸ ਦਾ ਕੱਪੜਾ ਹੋਊ ਬਾਈ ਜੀ, ਫੁੱਲ ਜ਼ਿੰਮੇਵਾਰੀ ਹੈ। ਤੇ ਡਿਜ਼ਾਈਨਾਂ ਬੰਨਿਓ ਬਾਈ ਜੀ, ਬਹੁਤ ਸੋਹਣੇ ਡਿਜ਼ਾਈਨ ਹੈ। ਇਹ ਆਹ ਦੇਖੋ, ਡਿਜ਼ਾਈਨ ਚੈੱਕ ਕਰੋ ਬਾਈ ਜੀ, ਪੂਰਾ ਸੋਹਣੇ ਡਿਜ਼ਾਈਨ ਹੈ, ਜਮਾ ਇੱਕ ਨੰਬਰ ਦੇ ਡਿਜ਼ਾਈਨ ਹੈ, ਇੱਕ ਨੰਬਰ ਕੁਆਲਿਟੀ ਹੈ, ਇੱਕ ਨੰਬਰ ਦੇ ਡਿਜ਼ਾਈਨ ਹੈ। ਆਹ ਡਿਜ਼ਾਈਨ ਬਾਈ ਪਿਛਲੀ ਵਾਰ ਬਹੁਤ ਜ਼ਿਆਦਾ ਵਿਕਿਆ, ਹੁਣ ਫੇਰ ਆ ਗਿਆ ਇਹ ਬਾਈ ਜੀ। ਪੈਰਿਸ ਬੂਟੀ, ਇੱਕ ਨੰਬਰ ਕੁਆਲਿਟੀ ਦਾ ਕੱਪੜਾ, ਪੰਜ ਮੀਟਰ ਆਲ ਓਵਰ ਕੱਪੜਾ ਜੀ, ਗਜ ਨਾਲ ਕੱਟ ਕੇ ਦੇਵਾਂਗੇ ਮਿਣ ਕੇ ਜੀ। ਜਿਹਦਾ ਏਕੇ ਟੈਕਸ ਦਾ ਗਿੱਠ ਗਿੱਠ ਤੇ ਮੋਹਰ ਹੋਊ ਜੀ। ਪੈਰਿਸ ਬੂਟੀ ਹੈ, ਇਹਨੂੰ ਬੱਚਾ ਬੱਚਾ ਜਾਣਦਾ ਜੀ ਪੈਰਿਸ ਬੂਟੀ ਨੂੰ। ਇੱਕ ਨੰਬਰ ਕੁਆਲਿਟੀ ਦਾ ਡਿਜ਼ਾਈਨ ਹੈ, ਚੈੱਕ ਕਰ ਲਓ ਸਮਾਰ ਕੇ। ਆਹ ਡਿਜ਼ਾਈਨ ਚੱਕੋ, ਦੇਖੋ ਜੀ, ਡਿਜ਼ਾਈਨ ਦੇਖ ਕੇ ਭੁੱਖ ਲਹਿੰਦੀ ਹੈ ਬਾਈ ਜੀ। ਇੱਕ ਇਹਨੂੰ ਸ਼ੇਅਰ ਅਤੇ ਸਬਸਕ੍ਰਾਈਬ ਬਾਈ ਜੀ ਜਰੂਰ ਕਰਿਆ ਕਰੋ, ਕਿਉਂਕਿ ਗਾਹਾਂ ਦੀ ਗਾਹਾਂ ਬਾਈ ਜੀ ਪਤਾ ਲੱਗਦਾ। ਦੇਖੋ ਬਾਈ ਜੀ, ਡਿਜ਼ਾਈਨ ਚੈੱਕ ਕਰੋ। ਆਡੀ ਨੂੰ ਵੀ ਮਾਤ ਪਾਉਂਦੇ ਆ ਬਾਈ ਜੀ, ਆਡੀ ਨੂੰ, ਏਕੇ ਟੈਕਸ ਦੀ ਜਿਹੜੀ ਆਡੀ ਹੁੰਦੀ ਆ ਉਹਨੂੰ ਵੀ ਮਾਤ ਪਾਉਂਦੇ ਆ ਡਿਜ਼ਾਈਨ। ਇਹੋ ਜਿਹੇ ਡਿਜ਼ਾਈਨ ਹੈ ਜੀ, ਦੇਖੋ ਚੈੱਕ ਕਰੋ, ਇਹ ਕਰੋ ਚੈੱਕ ਬਾਈ ਜੀ ਡਿਜ਼ਾਈਨ। ਡਿਜ਼ਾਈਨ ਬਹੁਤ ਸੋਹਣੇ ਡਿਜ਼ਾਈਨ ਹੈ ਜੀ, ਦੇਖੋ ਬਾਈ ਜੀ, ਇੱਕ ਨੰਬਰ ਡਿਜ਼ਾਈਨ ਹੈ ਜੀ, ਦਿਲ ਖਿੱਚਵੇਂ ਡਿਜ਼ਾਈਨ ਹੈ ਜੀ। ਡਿਜ਼ਾਈਨ ਆਹ ਦੇਖੋ ਜੀ, ਪਿਛਲੀ ਵਾਰ ਡਿਜ਼ਾਈਨ ਆਇਆ ਜੀ ਬਾਈ ਜੀ, ਅੱਠ ਸੌ ਰੁਪਿਆ ਵੇਚ ਕੇ ਗਿਆ ਸੂਟ। ਜਿਹੜਾ ਹੁਣ ਡਿਜ਼ਾਈਨ ਦਿੱਤਾ ਬਾਈ ਜੀ ਇਹਨੂੰ ਆਡੀ ਵਾਲੇ ਨੇ, ਦੇਖੋ ਬਾਈ ਜੀ, ਚੈੱਕ ਕਰੋ, ਸਮਾਰ ਕੇ ਜ਼ੂਮ ਕਰਕੇ ਦਿਖਾ। ਡਿਜ਼ਾਈਨ ਦੇਖੋ ਕਿੱਡਾ ਸੋਹਣਾ ਡਿਜ਼ਾਈਨ ਹੈ ਜੀ, ਜਮਾ ਐ ਇੱਕ ਨੰਬਰ ਕੁਆਲਿਟੀ ਦਾ ਕੱਪੜਾ ਜੀ, ਫੁੱਲ ਜ਼ਿੰਮੇਵਾਰੀ ਹੋਊਗੀ ਆਪਣੀ। ਕੱਪੜੇ ਬੰਨਿਓ ਬਾਈ ਜੀ, ਫੁੱਲ ਜ਼ਿੰਮੇਵਾਰੀ ਹੋਊਗੀ। ਏਕੇ ਟੈਕਸ ਦਾ ਕੱਪੜਾ ਜੀ, ਪੈਰਿਸ ਬੂਟੀ, ਰੇਟ ਵੀ ਜਮਾ ਮਿੱਟੀ ਦੇ ਭਾਅ ਰੇਟ ਕਰੇ ਪਿਆ ਜੀ। ਬਹੁਤ ਵਧੀਆ ਕੁਆਲਿਟੀ ਦਾ ਕੱਪੜਾ ਹੈ, ਕਾਟਨ ਦਾ ਮਾਲ ਹੈ ਜੀ। ਦੇਖੋ ਚੈੱਕ ਕਰੋ ਮਾਲ, ਆ ਦੇਖੋ ਫਿਰ ਫਿਰ ਜੀ, ਇਹ ਆ ਦੇਖੋ ਜੀ, ਪੋਲਾ ਰੂੰ ਵਰਗਾ ਕੱਪੜਾ ਪਿਆ ਜੀ, ਜਮਾ ਇੱਕ ਨੰਬਰ ਕੁਆਲਿਟੀ ਹੈ, ਕੋਈ ਦੇਸੀ ਕੱਪੜਾ ਨਹੀਂ ਹੈਗਾ ਜੀ, ਏਕੇ ਟੈਕਸ ਦਾ ਕੱਪੜਾ ਹੈ। ਆਹ ਦੇਖੋ ਜੀ, ਇਹ ਕਰੋ ਚੈੱਕ ਵੀਰੇ ਡਿਜ਼ਾਈਨ। ਡਿਜ਼ਾਈਨ ਦੇਖੋ ਕਿੱਡੇ ਸੋਹਣੇ ਆ ਬਾਈ ਜੀ ਡਿਜ਼ਾਈਨ। ਲੈ ਜਾਓ ਬਾਈ ਜੀ, ਇਹ ਇੱਕ ਦੋ ਦਿਨਾਂ ਦੇ ਵਿੱਚ ਸਾਰਾ ਸੇਲ ਹੋ ਜੂ ਕੱਪੜਾ ਬਾਈ ਜੀ ਫਿਰ, ਕਿਉਂਕਿ ਗਰਮੀ ਦਾ ਸੀਜ਼ਨ ਚੱਲ ਗਿਆ ਬਾਈ ਜੀ। ਹਰ ਇੱਕ ਬੰਦੇ ਨੂੰ ਹੁਣ ਆਲਾ ਕਾਟਨ ਭਾਲਦਾ ਜੀ। ਹੁਣ ਇਹ ਆ ਆ ਗਿਆ ਮੇਰੀ ਦਾਦੀ ਮਾਮਾ ਵਾਸਤੇ ਸਪੈਸ਼ਲ, ਆਪਾਂ ਦੋ ਤਿੰਨ ਸੈੱਟ ਇਹਨਾਂ ਵਾਸਤੇ ਵੀ ਮੰਗਵਾਏ ਆ ਦਾਦੀ ਮਾਮਾ ਵਾਸਤੇ। ਦੇਖੋ ਬਾਈ ਜੀ, ਚੈੱਕ ਕਰੋ ਕਿੰਨਾ ਸੋਹਣਾ ਰੰਗ ਹੈ ਤੇ ਕਿੰਨਾ ਸੋਹਣਾ ਡਿਜ਼ਾਈਨ ਹੈ। ਇਹਦੇ ਵਿੱਚ ਇੱਕ ਦੋ ਰੰਗ ਆਪਣੇ ਕੋਲ ਬਰੀਕ ਵੀ ਆਏ ਹੋਏ ਆ ਬਾਈ ਜੀ। ਬਹੁਤ ਹੀ ਸੋਹਣਾ ਡਿਜ਼ਾਈਨ ਹੈ, ਇੱਕ ਨੰਬਰ ਕੁਆਲਿਟੀ ਦਾ ਡਿਜ਼ਾਈਨ ਹੈ। ਆਹ ਦੇਖੋ ਬਾਈ ਜੀ, ਸ਼ੇਅਰ ਬਾਈ ਜੀ ਨਾਲ ਦੀ ਨਾਲ ਕਰਦਿਆ ਕਰੋ ਬਾਈ ਜੀ, ਸਬਸਕ੍ਰਾਈਬ ਤੇ ਸ਼ੇਅਰ ਤੁਹਾਡਾ ਹੱਕ ਬਣਦਾ ਬਾਈ ਜੀ। ਦੇਖੋ, ਚੈੱਕ ਕਰੋ, ਇੱਕ ਡਿਜ਼ਾਈਨ ਹੋਰ ਪਿਆ ਸੀ ਯਾਰ ਇੱਥੇ, ਕਿੱਧਰ ਗਿਆ ਇਹ? ਆਹ ਦੇਖੋ ਬਾਈ ਜੀ, ਬਾਈ ਜੀ ਡਿਜ਼ਾਈਨ ਹੈ ਬਾਹਲੇ ਆ, ਵੀਡੀਓ ਇੰਨੀ ਲੰਮੀ ਬਣਾ ਨਹੀਂ ਸਕਦੇ ਬਾਈ ਜੀ। ਜੀ ਤਾਂ ਕਰਦਾ ਕੱਲਾ ਕੱਲਾ ਡਿਜ਼ਾਈਨ ਦਿਖਾ ਦਈਏ ਤੇ ਬਾਈ ਜੀ, ਪਰ ਸਮਾਂ ਨਹੀਂ ਆਗਿਆ ਦਿੰਦਾ। ਕਰੋ ਚੈੱਕ ਬਾਈ ਜੀ, ਪੋਲਾ ਰੂੰ ਵਰਗਾ ਕੱਪੜਾ ਪਿਆ ਬਾਈ ਜੀ, ਗਦ ਗਦ ਕਰਦਾ ਕੱਪੜਾ ਬਾਈ ਜੀ। ਦੇਖੋ ਆ ਚੱਕ ਬਾਈ ਜੀ, ਬੁਲਬੁਲ ਦੇ ਬੱਚੇ ਦੇਖੋ ਬਾਈ ਜੀ, ਡਿਜ਼ਾਈਨ ਤਾਂ ਚੈੱਕ ਕਰੋ ਬਾਈ ਜੀ, ਦੇਖ ਕੇ ਭੁੱਖ ਲਹਿੰਦੀ ਆ ਬਾਈ ਜੀ। ਚੈੱਕ ਕਰੋ ਜਮਾਰ ਕੇ, ਤਾਂਹੀਓ ਬਾਈ ਜੀ ਤੁਹਾਨੂੰ ਸ਼ੇਅਰ ਕਰਨ ਨੂੰ ਕਹਿੰਦੇ ਆ। ਕੁਆਲਿਟੀ ਹੈ ਜੀ, ਕੁਆਲਿਟੀ ਵੇਚਦੇ ਆ, ਇੱਕ ਨੰਬਰ ਕੁਆਲਿਟੀ। ਡਿਜ਼ਾਈਨ ਦੇਖ ਕੇ ਬਾਈ ਜੀ ਭੁੱਖ ਲਹਿੰਦੀ ਹੈ ਜਮਾ, ਸਹੀ ਗੱਲ ਹੈ, ਗਲਤ ਗੱਲ ਨਹੀਂ ਹੈਗੀ ਜੀ। ਡਿਜ਼ਾਈਨ ਦੇਖੋ, ਦੇਖੋ, ਦੇਖੋ ਬਾਈ ਜੀ, ਆਡੀ ਦਾ ਮੁਕਾਬਲਾ ਕਰਦਾ ਬਾਈ ਜੀ ਪੈਰਿਸ ਬੂਟੀ। ਜਦੋਂ ਪਾਉਂਗੇ ਹੰਢਾਉਂਗੇ ਬਾਈ ਜੀ, ਜਦੋਂ ਹੰਢਾਉਂਗੇ ਬਾਈ ਜੀ, ਜਮਾ ਪੋਲਾ ਰੂੰ ਵਰਗਾ ਕੱਪੜਾ ਬਾਈ ਜੀ, ਪਿੰਡੇ ਤੇ ਐ ਨਹੀਂ ਪਤਾ ਲੱਗਦਾ ਵੀ ਕੱਪੜਾ ਪਾਇਆ ਕਿ ਨਹੀਂ ਪਾਇਆ। ਫੁੱਲ ਜ਼ਿੰਮੇਵਾਰੀ ਹੈ ਜੀ ਏਕੇ ਟੈਕਸ ਦਾ, ਫੁੱਲ ਜ਼ਿੰਮੇਵਾਰੀ ਦੇਵਾਂਗੇ ਏਕੇ ਟੈਕਸ ਦੀ। ਇਹਦਾ ਰੇਟ ਕੁੱਲ ਬਾਈ ਸਾਢੇ ਤਿੰਨ ਸੌ ਰੁਪਿਆ ਰੇਟ ਹੈ ਜੀ। ਪੂਰੀ ਵਧੀਆ ਕੁਆਲਿਟੀ ਹੈ, ਪੂਰਾ ਮਿੱਠਾ ਰੇਟ ਹੈ ਜੀ, ਇੱਕ ਨੰਬਰ ਕੁਆਲਿਟੀ ਹੈ। ਰੇਟ ਵੀ ਬਾਈ ਜੀ ਜੈਨੂਅਨ ਰੇਟ ਹੈ, ਸਾਢੇ ਤਿੰਨ ਸੌ ਰੁਪਿਆ ਰੇਟ ਹੈ। ਹਜ਼ਾਰ ਦੇ ਤਿੰਨ ਦੇਵਾਂਗੇ ਬਾਈ ਜੀ, ਜੇ ਕੋਈ ਇਕੱਠੇ ਲੈ ਲੂ ਬਾਈ ਜੀ ਹਜ਼ਾਰ ਰੁਪਏ ਦੇ ਤਿੰਨ ਹੈ। ਅਗਰ ਜੇ ਕੋਈ ਪੰਜ ਸੂਟਾਂ ਤੋਂ ਵੀ ਉੱਪਰ ਚੱਕ ਲੂ ਬਾਈ ਜੀ, ਰੇਟ ਹੋਰ ਵੀ ਥੱਲੇ ਆਉਣਗੇ। ਸਾਡੇ ਨਾਲ ਫੋਨ ਤੇ ਕਨੈਕਟ ਕਰ ਲਿਆ ਕਰੋ ਬਾਈ ਜੀ। ਜਿਹੜਾ ਦੁਕਾਨਦਾਰ ਕੋਈ ਪੰਜ ਤੋਂ ਉੱਪਰ ਚੱਕ ਸਕਦਾ ਇਹਦੇ ਸੂਟ, ਤੇ ਸਾਡੇ ਨਾਲ ਕਨੈਕਟ ਜ਼ਰੂਰ ਕਰਿਓ ਬਾਈ ਜੀ। ਉਹਨੂੰ ਬਹੁਤ ਜ਼ਿਆਦਾ ਪੜਤੇ ਲਵਾਵਾਂਗੇ ਬਾਈ ਜੀ, ਫੁੱਲ ਪੜਤੇ ਖਿੱਚ ਕੇ ਰੇਟ ਲਾਵਾਂਗੇ, ਫੁੱਲ ਜ਼ਿੰਮੇਵਾਰੀ ਹੈ। ਇਹ ਰੇਟ ਬਾਈ ਜੀ ਤੁਹਾਨੂੰ ਬਾਜ਼ਾਰ 'ਚ ਵੀ ਨਹੀਂ ਮਿਲਣਾ ਜਿਹੜਾ ਰੇਟ ਆਪਾਂ ਦੇਵਾਂਗੇ। ਇੱਕ ਵਾਰੀ ਸਾਡੇ ਨਾਲ ਕਨੈਕਟ ਜ਼ਰੂਰ ਕਰ ਲਿਓ। ਸਾਢੇ ਤਿੰਨ ਸੌ ਦਾ ਇੱਕ ਹੈ ਬਾਈ ਜੀ, ਹਜ਼ਾਰ ਦੇ ਤਿੰਨ ਹੈ। ਅਗਰ ਜੇ ਕੋਈ ਪੰਜ ਸੂਟਾਂ ਤੋਂ ਉੱਪਰ ਚੱਕ ਲੂ ਦੁਕਾਨਦਾਰ, ਸਾਡੇ ਨਾਲ ਰੇਟ ਕਨੈਕਟ ਕਰ ਲਿਓ, ਉਹਨੂੰ ਬਾਈ ਜੀ ਹੋਰ ਵੀ ਬਹੁਤ ਜ਼ਿਆਦਾ ਫਾਇਦੇ ਕਰਾਂਗੇ। ਰੇਟ ਸੁਣ ਕੇ ਬਾਈ ਜੀ ਹੈਰਾਨ ਰਹਿ ਜਾਓਗੇ ਤੁਸੀਂ। ਤੇ ਬਾਈ ਜੀ ਵੀਡੀਓ ਨੂੰ ਸ਼ੇਅਰ ਤੇ ਬਾਈ ਜੀ ਇੱਕ ਕਮੈਂਟ ਕਰਕੇ ਜਰੂਰ ਸਾਨੂੰ ਦੱਸਿਆ ਕਰੋ, ਸਾਥੋਂ ਗਲਤੀ ਹੋ ਜਾਂਦੀ ਹੈ ਕੋਈ ਨਾ ਕੋਈ ਜੀ, ਸਾਨੂੰ ਜਰੂਰ ਦੱਸਿਆ ਕਰੋ ਬਾਈ ਜੀ। ਤੁਹਾਨੂੰ ਕਮੈਂਟਾਂ ਦੀ ਸਾਡੀ ਇੰਤਜ਼ਾਰ ਹੁੰਦਾ ਹੈ ਤੇ ਗਲਤੀ ਫਲਤੀ ਵੀਰ ਜੀ ਮਾਫੀ ਚਾਹੁੰਦੇ ਇਸ ਗੱਲ ਤੇ। ਕਾ ਪਰਸੋਂ ਨੂੰ ਵੀਡੀਓ ਫਿਰ ਤੁਹਾਡੇ ਲੈ ਕੇ ਹਾਜ਼ਰ ਹੋਵਾਂਗੇ ਬਾਈ ਜੀ, ਇੰਤਜ਼ਾਰ ਰੱਖਿਆ ਕਰੋ ਆਪਣੀ ਵੀਡੀਓ ਦਾ, ਤੇ ਆਪਾਂ ਪਰਸੋਂ ਤੁਹਾਡੇ ਵੀਡੀਓ ਫਿਰ ਫਿਰ ਲੈ ਕੇ ਆਵਾਂਗੇ। ਗਲਤੀ ਫਲਤੀ ਬਾਈ ਜੀ ਮਾਫ ਕਰਨਾ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।